ਹਾਂਜੀ, ਦੱਸ ਦਿਓ ਤੁਸੀਂ ਕੋਈ ਗੱਲ ਕਰਦੇ ਕਰ ਲਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਬਟਾਲਾ ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਤੁਸੀਂ ਇੱਥੇ ਆ ਕੇ ਇਹ ਜੋ ਅਸੀਂ ਪ੍ਰੋਗਰਾਮ ਕਰ ਰਹੇ ਹੋ ਜਾਂ ਤੁਸੀਂ ਪ੍ਰੈਸ ਕਾਨਫਰੰਸ ਜੋ ਸਾਡਾ ਸਹਿਯੋਗ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਤੇ ਜੋ ਸਾਡਾ ਮੈਸੇਜ ਆ ਜਾਂ ਜੋ ਅਸੀਂ ਸੰਗਤਾਂ ਨੂੰ ਅਪੀਲ ਕਰਨ ਵਾਸਤੇ ਆਏ ਹਾਂ, ਉਹਨੂੰ ਤੁਸੀਂ ਘਰ ਘਰ ਤੱਕ ਪਹੁੰਚਾ ਰਹੇ ਹੋ, ਇਸ ਵਾਸਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ।
ਕੀ ਅਪੀਲ ਕਰਨੀ ਚਾਹੁੰਦੇ ਹੋ ਸੈਂਟਰ ਨੂੰ?
ਹਾਂਜੀ,
ਕੀ ਅਪੀਲ ਕਰਨੀ ਚਾਹੁੰਦੇ ਹੋ ਸੈਂਟਰ ਨੂੰ?
ਅਸੀਂ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਹਾਂ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ ਜਾਂ ਸਾਡੇ 'ਤੇ ਜ਼ੁਲਮ ਸਿਤਮ ਹੋ ਰਿਹਾ, ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ, ਜੋ ਕਿਸੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ। ਔਰ ਦੂਸਰਾ ਇੱਕ ਅਸੀਂ 19 ਤਰੀਕ ਨੂੰ ਇਕੱਤਰਤਾ ਕਰ ਰਹੇ ਹਾਂ, ਉਹਦੇ 'ਚ ਵੀ ਇਹ ਸਾਰੇ ਮਸਲਿਆਂ 'ਤੇ ਵਿਚਾਰ ਕੀਤੀ ਜਾਣੀ ਹੈ। ਅਤੇ ਇੱਕ ਅਸੀਂ ਹਰ ਜ਼ਿਲ੍ਹੇ 'ਚ ਜਾ ਰਹੇ ਹਾਂ, ਹਰ ਕਸਬੇ ਜਾ ਰਹੇ ਹਾਂ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ 'ਚ ਬਹੁਤ ਘੱਟ ਰੁਝਾਨ ਆ, ਉਹਨੂੰ ਅਸੀਂ ਚਾਹੁੰਦੇ ਹਾਂ ਕਿ ਉਹ ਸਾਰਿਆਂ 'ਚ ਉਹ ਦੁਬਾਰਾ ਉਹਨਾਂ 'ਚ ਉਹਨਾਂ ਦੀ ਜ਼ਿੰਮੇਵਾਰੀ ਦਾ ਉਹਨੂੰ ਅਹਿਸਾਸ ਕਰਾ ਕੇ ਅਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹਦੀ ਯੋਗ ਆ ਵੋਟ ਬਣਾਉਣ ਦੇ, ਉਹਦੀ ਵੋਟ ਬਣੇ ਅਤੇ ਉਹ ਜਦੋਂ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤਾਂ ਉਹਦੇ 'ਚ ਉਹ ਆਪਣਾ ਭਾਗ ਲਵੇ। ਅਤੇ
19 ਤਰੀਕ ਨੂੰ ਕਿਹੜਾ ਇਕੱਤਰਤਾ ਕਰਨ ਜਾ ਰਹੇ ਹੋ, ਕਿੱਥੇ ਕਰਨ ਜਾ ਰਹੇ ਹੋ, ਇਹਦਾ ਮਕਸਦ ਕੀ ਹੈ?
ਅਸੀਂ ਜੀ ਬਾਬਾ ਕਾਲਾ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ 'ਚ ਉੱਥੇ ਪੰਥਕ ਇਕੱਤਰਤਾ ਕਰ ਰਹੇ ਹਾਂ ਅਤੇ ਉਹਦੇ 'ਚ ਇਹੀ ਮਸਲੇ ਵਿਚਾਰੇ ਜਾਣੇ ਜੀ,
ਕਿਹੜੇ ਕਿਹੜੇ ਮਸਲੇ ਜਾ ਰਹੇ ਹੋ?
ਜਿਹੜੇ ਪੰਜਾਬ ਨਾਲ ਜਾਂ ਪੰਥ ਨਾਲ ਸੰਬੰਧਿਤ ਆ, ਜੋ ਬੰਦੀ ਸਿੰਘਾਂ ਦਾ ਵਾ, ਬੇਅਦਬੀ ਦਾ ਮਾਮਲਾ ਵਾ, ਇਹ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ, ਜੋ ਸਾਡੇ ਕਿਸਾਨਾਂ ਦੇ ਜੋ ਮਸਲੇ, ਜੋ MSP ਆ ਜਾਂ ਹੋਰ ਜਿਹੜੇ ਆ, ਉਹ ਉਹਨਾਂ ਦੇ ਬਾਰੇ 'ਚ ਜਿਹੜੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਜਾਂ
ਕੁਝ ਕਿਹੜੀਆਂ ਖਾਸ ਸ਼ਖਸੀਅਤਾਂ ਨੇ?
ਸ਼ਖਸੀਅਤਾਂ ਅਜੇ ਅਸੀਂ ਤਕਰੀਬਨ ਸਾਰੀਆਂ ਨੇ ਮੇਨ ਸ਼ਖਸੀਅਤਾਂ ਨੂੰ ਸੱਦਾ ਓਪਨਲੀ ਤਾਂ ਸਾਰਿਆਂ ਨੂੰ ਦਿੱਤਾ, ਅਜੇ ਅਸੀਂ ਉਹਦੀ ਪਰਮਿਸ਼ਨ ਅੱਜ ਸ਼ਾਇਦ ਹੋ ਜਾਊਗੀ ਅਤੇ ਉਦੋਂ ਬਾਅਦ 'ਚ ਹੀ ਅਸੀਂ ਸੱਦਾ ਜਿਹੜਾ ਕਿ।
ਖਾਲਸਾ ਜੀ, ਕੀ ਸਮਝਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਬੇਅਦਬੀ ਕਾਂਡ ਦੀ ਜਿਹੜੀ ਇਨਸਾਫ ਆ, ਉਹ ਸਾਨੂੰ ਹਾਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ?
ਇਹ ਜੀ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ, ਉਹਨਾਂ ਦਾ ਉਹਨਾਂ ਧਿਰਾਂ ਨਾਲ ਮਿਲੇ ਹੋਣਾ, ਜਿੱਦਾਂ ਬੇਅਦਬੀ ਦਾ ਕਾਂਡ ਲਾ ਲਓ ਜੀ, ਹੁਣ ਦੇਖੋ ਵੱਡੇ ਵੱਡੇ ਖੁਲਾਸੇ ਹੋ ਰਹੇ ਆ ਕਿ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ, ਉਹੀ ਉਹਨਾਂ ਨਾਲ ਮਿਲੇ ਹੋਏ ਸੀ। ਅਤੇ ਇਸ ਕਰਕੇ ਮੇਰਾ ਖਿਆਲ ਕਿ ਸਾਨੂੰ ਇਨਸਾਫ ਕਿੱਥੋਂ ਮਿਲ ਸਕਦਾ ਸੀ। ਇਹ ਹੁਣ ਅਸੀਂ ਇਹ ਸੰਗਤਾਂ 'ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਗਤਾਂ ਨੂੰ, ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ, ਅਤੇ ਤਾਂ ਹੀ ਸਾਡਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ MP ਚੁਣ ਲਿਆ ਤਾਂ ਕਿ ਸਾਡੇ ਹਲਕੇ ਦੇ ਮੁੱਦੇ ਉਠਾ ਸਕਣ, ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਆਜ਼ਾਦੀ ਨਹੀਂ ਮਿਲੀ।
ਹਾਂਜੀ ਹਾਂ,
ਕੀ ਕਹਿਣਾ ਚਾਹੁੰਦੇ ਇਹਦੇ?
ਇਹ ਵੀ ਦੇਖੋ ਜੀ, ਇੱਕ ਭਾਰਤ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਧੱਕੇਸ਼ਾਹੀ ਜਾਂ ਬੇਇਨਸਾਫੀ ਆ ਕਿ ਏਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ 'ਚੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਹੋਏ ਆਦਮੀ ਨੂੰ ਤੁਸੀਂ, ਜਿੱਥੇ ਲੋਕ ਇੰਨਾ ਵਿਸ਼ਵਾਸ ਕਰ ਰਹੇ ਆ, ਤੇ ਉਹਨੂੰ ਤੁਸੀਂ ਅੰਦਰ ਰੱਖ ਰਹੇ ਹੋ। ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣ ਆ, ਇਹ ਸਰਕਾਰੀ ਤੰਤਰ ਲੋਕਤੰਤਰ 'ਤੇ ਹਾਵੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ 'ਚ ਇਸ ਗੱਲ ਦਾ ਵੀ ਬਹੁਤ ਵੱਡਾ ਰੋਸ ਦਿਨੋਂ ਦਿਨ ਵੱਧ ਰਿਹਾ ਵੀ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ। ਤੇ ਉਹਦੇ ਵਾਸਤੇ ਅਸੀਂ ਇਹ ਜਿਹੜੀ ਪੰਥਕ ਇਕੱਤਰਤਾ ਜਾਂ ਲੋਕ
ਕੀ ਸਮਝਦੇ ਹੋ ਕਿ ਜਿਸ ਬਹੁਮਤ ਨਾਲ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਤਾਇਆ ਗਿਆ, ਲੋਕਾਂ ਨੇ ਹੁਣ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਰ ਕਈ ਨਿੱਜੀ ਕੰਮ ਨੇ, ਜਦੋਂ ਉਹ ਆਪ ਜੇਲ੍ਹ 'ਚ ਨੇ ਤੇ ਉਹ ਲੋਕ ਹੁਣ ਕੀ ਸਮਝਣ ਜਾਂ ਕਿਹੜੇ ਕਿੱਦਾਂ ਹੁਣ ਕੰਮ ਹੋਣਗੇ ਹਲਕੇ ਦੇ?
ਹਾਂ ਹਾਂ ਨਹੀਂ, ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ। ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ 'ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ 'ਤੇ ਤੁਸੀਂ ਇਲੀਗੇਸ਼ਨ ਲਾ ਰਹੇ ਸੀ, NSA ਵਗੈਰਾ ਲਗਾਈ, ਲੋਕਾਂ ਨੇ ਉਹਨੂੰ ਸਵੀਕਾਰ ਨਹੀਂ ਕੀਤਾ। ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਚੀਜ਼ਾਂ ਨੂੰ ਨਕਾਰਿਆ। ਤੇ ਸਰਕਾਰ ਨੂੰ ਮੇਰੇ ਖਿਆਲ ਹੈ ਕਿ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ, ਜੋ ਨਸ਼ੇ ਦਾ ਕਰਕੇ ਇਹ ਸਰਕਾਰਾਂ ਹੋਂਦ 'ਚ ਆਈਆਂ ਸੀ, ਬੇਅਦਬੀ ਦਾ ਜੋ ਮਸਲੇ ਲੈ ਕੇ ਆਈਆਂ ਸੀ, ਉਹਨਾਂ 'ਚੋਂ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ। ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ। ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ 'ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਜਾਂ NSA ਲਾਉਣ ਦੀ ਲੋੜ ਸੀਗੀ, ਪਰ ਉਹਨਾਂ ਨੇ ਅੰਮ੍ਰਿਤਪਾਲ 'ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ। ਤੇ ਲੋਕਾਂ ਨੇ ਉਸ ਦੇ ਖਿਲਾਫ ਫਤਵਾ ਦੇ ਕੇ ਵੀ ਉਹ ਇੱਕ ਆਪਣਾ ਜੋ ਰੋਸ ਜ਼ਾਹਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ। ਹੁਣ ਸਰਕਾਰ ਅੱਗੇ ਵੀ ਉਸੇ ਰਵੱਈਏ 'ਤੇ ਅੜੀ ਪਈ ਆ, ਲੋਕਾਂ ਦੇ ਫਤਵੇ ਦੇ ਵੀ ਉਹ ਸਰਕਾਰ ਨਹੀਂ ਕਰ ਰਹੀ। ਤੇ ਲੋਕਾਂ ਨੂੰ ਇਸ ਚੀਜ਼ ਦੀਆਂ ਮੁਸ਼ਕਲਾਂ ਤਾਂ ਹੈ, ਲੋਕ ਅਜੇ ਵੀ ਇਹ ਸਰਕਾਰ ਦੇ ਖਿਲਾਫ ਇਹ ਚੀਜ਼ ਚਾਹ ਰਹੇ ਆ ਕਿ ਇਹ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਬੰਦੀ ਸਿੰਘਾਂ ਨੂੰ ਛੱਡਿਆ ਜਾਣਾ ਚਾਹੀਦਾ। ਬਾਕੀ ਜੋ ਬੇਅਦਬੀ ਦਾ ਜੋ ਇਨਸਾਫ ਜੋ ਵੀ ਉਹ ਦਿਨੋਂ ਦਿਨ ਉਹਨੂੰ ਮਤਲਬ ਉਹ ਇਨਸਾਫ ਤੋਂ ਇਨਕਾਰ ਕਰੀ ਜਾ ਰਹੀ ਹੈ ਸਰਕਾਰ। ਉਹਦੇ ਕੁਛ ਮਸਲੇ ਇਥੋਂ ਪੰਜਾਬ ਤੋਂ ਚੱਕ ਕੇ ਚੰਡੀਗੜ੍ਹ 'ਚ ਲੈ ਗਏ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ ਸਾਨੂੰ ਅਜੇ ਤੱਕ 84 ਦਾ ਇਨਸਾਫ ਨਹੀਂ ਮਿਲਿਆ, ਇਹ ਵੀ ਮੇਰੇ ਖਿਆਲ ਹੈ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਕੋਈ ਇਨਸਾਫ ਦੇਣ ਦੀ।
ਜਿਮਨੀ ਚੋਣ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਨੇ ਕਹਿ ਦਿੱਤਾ ਕਿ ਅਸੀਂ ਖਿਲਾਰਾਂਗੇ ਬੰਦੇ, ਕਿੱਥੇ ਕਿੱਥੇ ਖਿਲਾਰੋਗੇ? ਔਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ, ਕੀ ਇਹਦੇ 'ਚ ਵੀ ਭਾਈ ਸਾਹਿਬ ਦੇ ਜਿਹੜੇ ਨੁਮਾਇੰਦੇ ਖਲੋਣਗੇ?
ਨਹੀਂ ਜੀ, ਜਿਮਨੀ ਚੋਣ ਬਾਰੇ ਵੀ ਅਜੇ ਅਸੀਂ ਸਲਾਹ ਕਰ ਰਹੇ ਹਾਂ ਕਿ ਉਹਦੇ 'ਚ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਥ ਵੱਲੋਂ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ, ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਧਿਰਾਂ ਨਾਲ।
ਪੰਥਕ ਏਕਤਾ ਬਾਰੇ ਕੀ ਜਥੇਬੰਦੀ ਦਾ ਕੀ ਵਿਚਾਰ ਹੈ ਇੱਕ ਨਿਸ਼ਾਨ ਥੱਲੇ ਲਿਆਉਣ?
ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਮਿਲਦੇ ਹਾਂ। 19 ਤਰੀਕ ਤੋਂ ਬਾਅਦ 'ਚ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਚ 'ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਪੰਥਕ ਏਕਤਾ 'ਚ ਹੀ ਅਸੀਂ ਸਾਡਾ ਬਚਾਅ ਆ।
ਖਾਲਸਾ ਜੀ, ਕੁਝ ਲੋਕ ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ, ਕੀ ਕਹਿੰਦੇ ਤੁਸੀਂ ਉਹਨਾਂ ਨੂੰ?
ਕਿਹਦੇ ਜੀ?
ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੁੱਕ ਰਹੇ ਨੇ, ਕੀ ਕਹਿੰਦੇ ਹੋ?
ਘਰੇਲੂ ਪ੍ਰਾਪਰਟੀ?
ਘਰੇਲੂ ਪ੍ਰਾਪਰਟੀ ਜਿਹੜੀ ਤੁਹਾਡੀ ਆਪਣੀ ਪ੍ਰਾਪਰਟੀ ਹੈ, ਪਰਸਨਲ ਪ੍ਰਾਪਰਟੀ, ਉਹਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੁੱਕ ਰਹੇ ਨੇ, ਕੀ ਕਹਿੰਦੇ ਹੋ?
ਨਹੀਂ, ਸਾਡੇ ਕੋਲ ਤਾਂ ਕੋਈ ਏਡੀ ਕੋਈ ਪ੍ਰਾਪਰਟੀ ਇਹੋ ਜਿਹੀ ਹੈ ਨਹੀਂ ਕਿ ਜਿਹੜੀ ਜਿੱਥੇ ਕੋਈ ਮਤਲਬ ਕਿ ਕਿਹੜੀ ਪ੍ਰਾਪਰਟੀ ਦੀ ਗੱਲ ਸਾਨੂੰ ਤਾਂ ਪਤਾ ਨਹੀਂ।
ਹਾਂਜੀ, ਪ੍ਰਾਪਰਟੀ ਤੇ ਕੋਈ ਇੱਦਾਂ ਦੀ ਕੋਈ ਅਸੀਂ ਗੁਪਤ ਰੱਖੀ ਨਹੀਂ ਕਿ ਹਾਂ ਕਿ ਜਿਹੜੀ ਕੋਈ ਪ੍ਰਾਪਰਟੀ ਵੀ ਸਾਡੇ ਕੋਲ ਆ, ਪ੍ਰਸ਼ਾਦੇ ਪਾਣੀ ਜੋਗਾ ਹੀ ਆ, ਜੁਗਾੜ ਹੈ ਸਾਡੇ ਕੋਲ, ਕੋਈ ਪ੍ਰਾਪਰਟੀ ਨਹੀਂ ਹੈਗੀ।
ਭਾਈ ਅੰਮ੍ਰਿਤਪਾਲ ਦੀ ਐਮਪੀ ਬਤੌਰ ਵਜੋਂ ਤੁਸੀਂ ਫਾਦਰ ਸਾਹਿਬ ਕਿੰਨੇ ਕੁ ਯਤਨ ਤੁਹਾਡੇ ਵੱਲੋਂ ਕੀਤੇ ਗਏ ਉਹਨਾਂ ਦੀ ਰਿਹਾਈ ਵਾਸਤੇ?
ਰਿਹਾਈ ਵਾਸਤੇ ਜੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਆ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਅਸੀਂ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ ਮਸਲਾ। ਬਾਕੀ ਉਹ ਜੋ ਇਹ ਵੀ ਜਿਹੜੀ 19 ਤਰੀਕ ਦੀ ਇਕੱਤਰਤਾ ਅਸੀਂ 2 ਮਹੀਨੇ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜ਼ਮੀਰ ਜਾਗ ਪਏ, ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ। ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ। ਇਸ ਕਰਕੇ ਹੁਣ 19 ਤਰੀਕ ਦੀ ਇਕੱਤਰਤਾ ਵੀ ਆ, ਬਾਕੀ ਕੋਰਟ 'ਚ ਵੀ ਇਹ ਮੈਟਰ ਆ ਤੇ ਉਮੀਦ ਆ ਕਿ ਜਲਦੀ ਮਸਲਾ ਹੱਲ ਹੋ।
ਤੁਸੀਂ ਜਾ ਰਹੇ ਹੋ ਦੁਬਾਰਾ ਡਿਬਰੂਗੜ੍ਹ, ਕਦੋਂ ਜਾ ਰਹੇ ਹੋ?
ਡਿਬਰੂਗੜ੍ਹ ਉਹਦੇ ਚਾਚਾ ਜੀ ਜਾਣਗੇ 1-2 ਦਿਨ 'ਚ ਤੇ ਉਹਨਾਂ ਨਾਲ ਮੁਲਾਕਾਤ ਕਰਨਗੇ, ਜੋ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਆ ਜਾਂ ਉਹਨਾਂ ਨਾਲ ਕੋਈ ਸਲਾਹ ਗਿਣਤੀ ਕਰਕੇ ਅਸੀਂ।
ਜਿਹੜਾ 19 ਦਾ ਇਕੱਤਰਤਾ ਵਾ, ਇਹ ਭਾਈ ਸਾਹਿਬ ਨੂੰ ਛਡਵਾਉਣ ਲਈ, ਜੇ ਫਿਰ ਵੀ ਨਹੀਂ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸੁਹਿਰਦ ਹੁੰਦੀ, ਫਿਰ ਅਗਲੀ ਰਣਨੀਤੀ ਕੀ ਹੋਏਗੀ?
ਨਹੀਂ, ਉਹਨਾਂ ਨੂੰ ਇਕੱਲਿਆਂ ਨੂੰ ਛੁਡਾਉਣ ਦਾ ਮਸਲਾ ਨਹੀਂਗਾ ਜੀ। ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀ ਹੋਣੀ ਉਹਦਾ ਕੋਈ ਨਾ ਕੋਈ ਇਨਸਾਫ। ਜੋ 30 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆ, ਬੇਅਦਬੀ ਦਾ ਮਾਮਲਾ ਵਾ, ਨੌਜਵਾਨੀ ਨਸ਼ਿਆਂ 'ਚ ਰੋਜ਼ ਦਿਹਾੜੀ, ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ 'ਤੇ। ਅੰਮ੍ਰਿਤਪਾਲ ਨੂੰ ਤੇ ਛੱਡੋ, ਬਾਕੀ ਮਸਲਿਆਂ 'ਤੇ ਵੀ ਜਿਹੜਾ ਕਿ ਰੋਜ਼ ਦਿਹਾੜੀ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰਕਾਰ ਤੇ ਇੱਕ ਨਾਕਾਮ ਹੋਈ ਪਈ ਹੈ। ਇਹ ਸਾਰੀਆਂ ਚੀਜ਼ਾਂ 'ਤੇ ਵਿਚਾਰਨ ਦੀ ਸਾਨੂੰ ਲੋੜ ਆ ਕਿ ਸਾਡੇ ਮੱਥੇ 'ਤੇ ਬਹੁਤ ਵੱਡਾ ਕਲੰਕ ਆ, ਜੇ ਉਹ ਨਸ਼ਾ ਵੀ ਆ ਜਾਂ ਜੋ ਇਹ ਫਿਰੌਤੀਆਂ ਦਾ ਦੌਰ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ।
ਖਾਲਸਾ ਜੀ, ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਹਾਂ ਕਿ ਪੰਜਾਬ 'ਚ ਨਸ਼ਾ ਵੱਧ ਰਿਹਾ, ਨੌਜਵਾਨੀ ਨਸ਼ੇ 'ਚ ਗਿਰ ਰਹੀ ਆ, ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ, ਸਾਡੀਆਂ ਸਿੱਖ ਸੰਸਥਾਵਾਂ, ਉਹ ਕਿੰਨਾ ਕੁ ਉਪਰਾਲਾ ਕਰ ਰਹੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ, ਪਤਿਤ ਪੁਣੇ ਤੋਂ ਬਚਾਇਆ ਜਾ ਸਕੇ?
ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ, ਉਹਨਾਂ 'ਤੇ ਕੁਛ ਗਲਤ ਬੰਦੇ ਕਾਬਜ਼ ਹੋ ਗਏ, ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ। ਜੇ ਸਾਡੀ ਜਿਹੜੀ ਧਾਰਮਿਕ ਲੀਡਰਸ਼ਿਪ ਸੀ, ਸ਼੍ਰੋਮਣੀ ਕਮੇਟੀ ਸੀ, ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਛਾਣਦੀ ਉਹਨਾਂ ਨੂੰ ਅਤੇ ਉਹ 'ਤੇ ਕੰਮ ਕਰਦੀ, ਅਤੇ ਮੇਰਾ ਖਿਆਲ ਨਾ ਤਾਂ ਨਸ਼ਾ ਹੀ ਆ ਸਕਦਾ ਸੀ, ਨਾ ਪਤਿਤਪੁਣਾ ਹੋ ਸਕਦਾ, ਨਾ ਧਰਮ ਪਰਿਵਰਤਨ ਹੋ ਸਕਦਾ ਸੀ। ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ ਵਜ੍ਹਾ ਨਾਲ ਸਭ ਕੁਛ ਇਹ ਹੋਇਆ ਕਿ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ, ਉਹ ਸਾਡੇ ਅਕਾਲ ਤਖਤ ਦੀ ਆਨ ਸ਼ਾਨ ਸੀ, ਉਹਦੇ ਵਕਾਰ ਨੂੰ ਵੀ ਬਹੁਤ ਨੀਵਾਂ ਕਰ ਦਿੱਤਾ ਗਿਆ। ਇਹੋ ਜਿਹੇ ਆਪਣੇ ਹੱਥ ਠੋਕੇ ਬੰਦੇ ਬਿਠਾ ਕੇ, ਉਹੋ ਜਿਹੇ ਫੈਸਲੇ ਕਰਵਾ ਕੇ, ਸੌਦੇ ਸਾਧ ਵਰਗਿਆਂ ਨੂੰ ਮਾਫੀ ਦਵਾ ਕੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਹੈ ਕਿ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਮੌਕਾ 13-14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ, ਤੁਸੀਂ
ਰਾਮ ਰਹੀਮ ਨੂੰ ਕੱਲ ਫਿਰ ਪਰੋਲ ਦੇ ਦਿੱਤੀ ਗਈ, ਕਿੱਦਾਂ ਦੇਖਦੇ ਹੋ ਤੁਸੀਂ?
ਤੇ ਹਾਂਜੀ,
ਰਾਮ ਰਹੀਮ ਨੂੰ ਕੱਲ ਫਿਰ ਫਰਲੋ ਦਿੱਤੀ ਗਈ ਆ, ਕਿੱਦਾਂ ਦੇਖਦੇ ਹੋ?
ਇਹ ਤੇ ਤੁਸੀਂ ਦੇਖੋ ਨਾ ਜੀ, ਜਿਹੜੇ ਕੋਈ ਬੰਦੇ ਸਮਾਜ ਹਿੱਤ 'ਚ ਕੰਮ ਕਰ ਰਹੇ ਸੀ, ਅੰਮ੍ਰਿਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ 'ਤੇ ਜਾਂ ਕੋਈ ਪੱਤਰਕਾਰ ਹੀ ਲਾ ਲਓ, ਕੋਈ ਚੰਗੇ ਸੱਚ 'ਤੇ ਖੜ੍ਹਨ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ, ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਤੇ ਜਿਹੜੇ ਚੀਜ਼ਾਂ ਜਿਹੜੇ 'ਤੇ ਇੰਨੇ ਵੱਡੇ ਵੱਡੇ ਐਲੀਗੇਸ਼ਨ ਆ, ਰੈਪਿਸਟ ਆ, ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਜੁਰਮ ਆ, ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ। ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਊ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ। ਰੇਪਿਸਟ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ, ਜਾਂ ਉਹਨਾਂ ਨੂੰ ਇਹ ਸਰਕਾਰ ਪੁਸ਼ਤ ਪਨਾਹੀ ਕਰ ਰਹੀ ਹੈ।
ਵੀ ਸਰਕਾਰ ਤੋਂ ਤੁਸੀਂ ਇਹ ਜਾਣਦੇ ਵੀ ਹਰ ਫਰੰਟ ਤੇ ਫੇਲ ਹੋਈ ਹੈ?
ਹਾਂਜੀ, ਹਰ ਫਰੰਟ 'ਤੇ ਫੇਲ ਹੈ ਜੀ। ਹੁਣ ਦੇਖੋ ਜੀ, ਆਹ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ, ਕਹਿੰਦੇ ਕੋਈ ਉਹਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ ਗਾ 2 ਸਾਲ ਤੋਂ, ਕੋਈ ਇਹੋ ਜਿਹੀਆਂ ਚੀਜ਼ਾਂ। ਤੇ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਦੀ ਇਹ ਸਿੱਟ ਬਣਾ ਦਿੱਤੀ, ਕਦੀ ਉਹ ਬਣਾ ਦਿੱਤੀ, ਤੇ ਮਸਲਾ ਤਾਂ ਕਿਸੇ ਪਾਸੇ ਨਹੀਂ ਲੱਗ ਰਿਹਾ ਜੀ।
ਧੰਨਵਾਦ।